ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਸੰਧੂ, ਠੀਕ ਹੈ ਜੀ, ਜ਼ਿਲ੍ਹਾ ਬਠਿੰਡਾ। ਬਾਈ ਕੋਲ ਦੋ ਗਾਵਾਂ, ਗੱਭਣ ਗਾਵਾਂ ਜੀ, ਠੀਕ ਹੈ ਜੀ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓ ਭਰਾ, ਕੱਲ ਨੂੰ ਕਿਸੇ ਗੱਲ ਦਾ ਰੌਲਾ ਨਾ ਪਵੇ, ਠੀਕ ਹੈ ਨਾ। ਧਾਰਾਂ ਧੂਰਾਂ ਮਾਰ ਕੇ, ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਮਨਿੰਦਰ ਬਾਈ, ਪਿੰਡ ਸੰਧੂ ਬਾਈ, ਜ਼ਿਲ੍ਹਾ ਬਠਿੰਡਾ ਬਾਈ।
ਪਿੰਡ? ਹਾਂਜੀ, ਜ਼ਿਲ੍ਹਾ? ਠੀਕ ਹੈ ਜੀ। ਨੰਬਰ ਭਰਾ ਆਪਣਾ?
ਅੱਸੀ ਇੱਕ ਸੌ ਚੌਵੀ ਇਕਿਆਸੀ ਹਜ਼ਾਰ ਬਾਈ।
ਠੀਕ ਹੈ ਜੀ। ਹਾਂਜੀ ਬਾਈ ਜੀ, ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ ਆਪਣੀ।
ਪਹਿਲੀ ਬੈੜ ਬਾਈ ਪਲੂਣ ਸੂੰਦੀ ਹੈ, ਮੂੰਹੋਂ ਚਾਰ ਦੰਦ ਹੈ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂ।
ਕਿੰਨੇ ਦਿਨ ਬਾਕੀ ਵੀਰੇ ਹਲੇ?
ਇਹਦਾ ਇੱਕ ਹਫ਼ਤਾ ਬਾਕੀ ਹੈ ਬਾਈ।
ਠੀਕ ਹੈ। ਰੇਟ ਭਰਾ ਦਾ?
ਰੇਟ ਬਾਈ ਇਹਦਾ ਫੋਨ ਤੇ ਹੋਊਗਾ। ਕਈ ਵਾਰੀ ਐ ਹੁੰਦਾ ਵੀ ਗੱਬਣ ਬੈੜ ਆ, ਵਪਾਰੀ ਵੀਰ ਨੇ ਕਿਸੇ ਨੇ ਲੈ ਕੇ ਜਾਣੀ ਹੁੰਦੀ ਹੈ ਹਨਾ, ਫਿਰ ਅਗਲੇ ਨੇ ਵੀ ਆਪਦੀ ਰੋਟੀ ਪਾਣੀ ਦੇਖਣਾ ਹੁੰਦਾਗਾ ਹਨਾ।
ਹਾਂਜੀ। ਠੀਕ ਹੈ ਜੀ।
ਥਣ ਥੂਣ ਦੀ ਝੋਲੀ ਝਾਲੀ ਦੀ ਤੁਸੀਂ ਚੈੱਕ ਕਰ ਲਓ ਬਾਈ, ਇੱਕ ਨੰਬਰ ਥਣ ਆ ਜਮਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂ।
ਹਾਂਜੀ ਬਾਈ ਜੀ, ਦੂਜੀ ਵੈੜ ਦੀ ਜਾਣਕਾਰੀ ਦਿਓ ਜੀ।
ਦੂਜੀ ਬੈੜ ਵੀ ਬਾਈ ਐ ਮੰਨ ਕੇ ਚਲੋ ਦੂਜਾ ਸੂਆ ਸੂੰਦੀ ਆ, ਇਹ ਲੈ ਜੂਗੀ ਪੰਦਰਾਂ ਤੋਂ ਸੋਲਾਂ ਦਿਨ ਬਾਈ।
ਹਾਂਜੀ। ਠੀਕ ਹੈ ਜੀ।
ਠੀਕ ਹੈ, ਇਹ ਵੀ ਪੰਦਰਾਂ ਤੋਂ ਸੋਲਾਂ ਦਿਨਾਂ ਦੀ ਕੱਚੀ ਹੈਗੀ।
ਹਾਂਜੀ।
ਇਹ ਜਰਸੀ ਚ ਪੈਂਦੀ ਹੈ ਕਾਲੇ ਰੰਗ ਦੀ ਚ, ਉਹਦੀ ਬਾਦੀ ਦੇਖ ਲਓ ਪੂਰੀ ਵਧੀਆ ਹੈਗੀ।
ਤੇ ਰੇਟ? ਠੀਕ ਹੈ ਜੀ।
ਹਾਂਜੀ, ਪਿਛਲੇ ਸੂਏ ਦਾ ਰਿਕਾਰਡ ਸੀਗਾ ਸੋਲਾਂ ਸਤਾਰਾਂ ਲੀਟਰ ਦੁੱਧ ਦਾ।
ਠੀਕ ਹੈ ਜੀ।
ਠੀਕ ਹੈ ਜੀ। ਤੇ ਹੁਣ ਐ ਮੰਨ ਕੇ ਚਲੋ ਵੀ ਇੰਨੇ ਕੁ ਦਿਨਾਂ ਦੀ ਇਹ ਕੱਚੀ ਹੈ ਬਾਈ, ਤੇ ਇਹਦਾ ਵੀ ਮੁੱਲ ਆਪਣੇ ਕੋਲੋਂ ਫੋਨ ਤੇ ਹੀ ਹੋਊਗਾ।
ਠੀਕ ਹੈ ਜੀ। ਤੋਰ ਦਿਓ ਭਰਾ ਨੂੰ, ਤੋਰ ਦਿਓ।
ਹਾਂਜੀ ਹਾਂ, ਤੋਰ ਕੇ ਦਿਖਾਓ ਬਾਈ।
ਲਓ ਭਰਾ, ਪਹਿਲਾਂ ਇਹਦਾ ਤੋਰਾ ਦੇਖ ਲਓ, ਠੀਕ ਹੈ ਜੀ, ਫਿਰ ਦੂਜੀ ਦਾ ਦਿਖਾਵਾਂਗੇ ਤੋਰਾ। ਲਓ ਜੀ।
ਮਾੜੇ ਮੋਟੇ ਬਾਈ ਇਹਦੇ ਥਣ ਤੇ ਮੌਕੇ ਆ, ਜਿਹੜੀ ਆਪਾਂ ਹੁਣ ਤੋਰੀ ਹੈ।
ਠੀਕ ਹੈ ਜੀ। ਹਾਂਜੀ।
ਕੱਲ ਨੂੰ ਕੋਈ ਵੀਰ ਭਾਈ ਇੱਥੇ ਆ ਕੇ ਕਹੇ ਹਨਾ ਵੀ ਇਹਦੇ ਜਮਾਂਦਰੂ ਮੌਕੇ ਨੇ ਮਾੜੇ ਮੋਟੇ ਥਣਾਂ ਦੇ ਉੱਤੇ, ਉਹ ਤੁਸੀਂ ਨੇੜੇ ਕਰਕੇ ਕੈਮਰਾ ਦਿਖਾ ਦਿਓ।
ਹਾਂਜੀ ਹਾਂਜੀ। ਠੀਕ ਹੈ ਜੀ। ਰੋਕ ਲਓ ਭਰਾ ਇੱਥੇ ਮਾੜਾ ਜਿਹਾ।
ਹਾਂ, ਰੋਕ ਲਾ ਭਰਾ ਇੱਥੇ।
ਲਓ ਭਰਾ, ਚੈੱਕ ਕਰੋ, ਜਮਾਂਦਰੂ ਮੌਕੇ ਨੇ, ਦੇਖਦੇ ਆ ਜੀ। ਹਾਂਜੀ, ਲਓ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਕੱਲ ਨੂੰ ਕਿਸੇ ਗੱਲ ਦਾ ਰੌਲਾ।
ਹਾਂ, ਕੱਲ ਨੂੰ ਕੋਈ ਵੀਰ ਭਾਈ ਆਪਾਂ ਨੂੰ ਆ ਕੇ ਕਹੇ ਨਾ ਹਨਾ।
ਠੀਕ ਹੈ ਜੀ, ਵੀ ਦੂਰੋਂ ਆਇਆ ਚੱਲ।
ਹਾਂਜੀ ਹਾਂ ਹਾਂ, ਤੋਰ ਦੋ ਭਰਾ ਇਹਨੂੰ।
ਠੀਕ ਹੈ ਜੀ। ਤੋਰ ਦੋ ਭਰਾ। ਲਓ ਜੀ। ਹਾਂਜੀ, ਬੰਨ ਦੋ, ਬੰਨ ਦੋ, ਉਰੇ ਬੰਨ ਦੋ।
ਹਾਂ
ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਸੰਧੂ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ।
ਹਾਂਜੀ, ਨੇੜੇ ਆਪਣੇ ਛੰਨਾ ਗੁਲਾਬ ਸਿੰਘ ਵਾਲਾ ਤੇ ਸੰਧੂ ਕਲਾਂ ਮਤਲਬ ਰਹਿ ਜਾਂਦੇ ਪਿੰਡ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇਹ ਛੋਟਾ ਸੰਧੂ ਹੈ ਜੀ।
ਹਾਂਜੀ, ਇਹ ਛੋਟੇ ਸੰਧੂ ਦੀ ਸਹਿਣਾ ਭਦੌੜ ਦੇ ਲਾਗੇ ਆ ਜਾਂਦਾ ਪਿੰਡ ਆਪਣਾ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਬਾਈ ਜੀ, ਇਹਦੇ ਤੋਰਾ ਤਾਰਾ ਤੋਰ ਕੇ ਦਿਖਾਓ ਜੀ।
ਹਾਂਜੀ ਹਾਂ, ਇਹਨੂੰ ਤੋਰ ਕੇ ਦਿਖਾਉਣਾ ਵੀ ਪਲੂਣ ਬੈੜ ਆ ਗਈ।
ਹਾਂਜੀ ਹਾਂਜੀ।
ਹਾਂਜੀ ਹਾਂ, ਤੋਰਾ ਤੋਰਾ ਤੁਸੀਂ ਦੇਖਿਓ, ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂਜੀ ਹਾਂ,
ਲੋ ਭਰਾ, ਚੈੱਕ ਕਰ ਸਕਦੇ ਤੋਰਾ ਤੇ ਲੇਵਾ ਕਰਮਾਂ ਵਾਲੀ ਦਾ।
ਬਾ ਬਾਕੀ ਤੁਸੀਂ ਪੱਠਿਆਂ ਦੇ ਟਾਈਮ ਆਏ ਹੋ ਹਨਾ, ਪੱਠੇ ਪੁੱਠੇ ਪਾਏ ਥੋੜਾ ਜਿਹਾ ਉਧਰ ਨੂੰ ਵੱਧ ਖੇਡਦੇ ਆ ਖੁਰਨੀ ਕਰਨੀ ਨੂੰ।
ਠੀਕ ਹੈ ਜੀ। ਠੀਕ ਠੀਕ ਹੈ,
ਹਾਂਜੀ ਹਾਂ, ਜਮਾ ਐ ਬਾਈ ਡਾਕਟਰ ਮੱਲਾਂ ਵਾਲੀ ਤੋਰਨੀ ਆ ਬਾਈ ਜਮਾ ਕਰੀਬ।
ਠੀਕ ਹੈ ਜੀ। ਮੋੜ ਲਓ ਜੀ, ਮੋੜ ਲਓ।
ਹਾਂਜੀ ਹਾਂ
ਲੋ ਭਰਾ, ਚੈੱਕ ਕਰ ਸਕਦੇ ਹੋ, ਚੰਗੀ ਪਲੀ ਪਲੋਸੀ ਆ। ਠੀਕ ਹੈ ਜੀ। ਫੇਸ ਬਿਊਟੀ
ਹਾਂਜੀ ਹਾਂ,
ਤੇ ਲੇਵਾ ਤੁਸੀਂ ਚੈੱਕ।
ਠੰਡੀ ਸੀਲ ਦਾ ਅੰਤ ਨਹੀਂ ਬਾਈ, ਕੋਈ ਆ ਕੇ ਬੰਦਾ ਘਰੇ ਆ ਕੇ ਆਪਣੇ ਪੂਰੀ ਤਸੱਲੀ ਕਰ ਲੇ ਦੋਨਾਂ ਵਹਿੜਾਂ ਦੀ।
ਠੀਕ ਹੈ ਜੀ, ਠੀਕ
ਹਾਂ, ਪੂਰੀਆਂ ਠੰਡੀਆਂ ਸੀਲ ਤੇ ਐ ਇੱਕ ਨੰਬਰ ਵਹਿੜਾਂ ਦੋਨੇ ਬਾਈ।
ਠੀਕ ਹੈ ਜੀ, ਠੀਕ
ਹਾਂਜੀ ਹਾਂ, ਇਹਦਾ ਵੀ ਮੁੱਲ ਬਾਈ ਫੋਨ ਤੇ ਹੀ ਹੋਊਗਾ।
ਠੀਕ ਹੈ ਜੀ।
ਹਾਂ ਬਿਲਕੁਲ ਬਾਈ, ਮੁੱਲ ਜਾਇਜ਼ ਹੋਣਗੇ।
ਜਾਇਜ਼ ਹੀ ਹੋ ਬਾਈ ਮੁੱਲ ਬਣਦੇ ਬਰਾਬਰ।
ਭਾਵੇਂ ਹੁੰਦਾ ਬਾਈ ਆਪਾਂ ਵੀਡੀਓ ਦੇ ਵਿੱਚ ਰੇਟ ਕਰ ਦਿੰਦੇ ਆ, ਕਈ ਵਾਰ ਕੋਈ ਵਪਾਰੀ ਵੀਰ ਦੇ ਪਸੰਦ ਆ ਜਾਂਦੀ ਆ।
ਠੀਕ ਹੈ ਜੀ,
ਜੇ ਬੰਦਾ ਜੋੜਾ ਲੈ ਕੇ ਜਦੋਂ ਦੋਨੇ ਇਕੱਠੀਆਂ ਦਾ, ਫਿਰ ਆਪਾਂ ਵਧੀਆ ਮਾਨਤਾਨ ਕਰਾਂਗੇ ਬੰਦੇ ਦਾ, ਠੀਕ ਆ ਨਾ?
ਹਾਂਜੀ, ਠੀਕ ਹੈ, ਠੀਕ ਹੈ, ਲਓ ਠੀਕ ਹੈ ਜੀ।
ਹਾਂਜੀ ਹਾਂ,
ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਠੀਕ ਹੈ ਜੀ।
ਹਾਂਜੀ ਹਾਂ।
ਤੇ ਪਿੰਡ ਸੰਧੂ ਕਲਾਂ ਤੇ ਜ਼ਿਲ੍ਹਾ ਬਠਿੰਡਾ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.